ਤਾਂ ਕੌਣ ਹੈ ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਸ ਨੇ ਪਹਿਲਾਂ ਵੀ ਚਰਚਾ ਬਟੋਰੀ, ਸੋਸ਼ਲ ਮੀਡੀਆ ਤੇ ਵੀਡੀਓਜ਼ ਪਾ ਕੇ ਲੋਕਾਂ ਦੇ ਮਸਲੇ ਹੱਲ ਕਰਾਏ? ਤਾਂ ਹੁਣ ਸੋਸ਼ਲ ਮੀਡੀਆ ਤੇ ਇਸਨੇ ਫੋਟੋ ਪਾ ਕੇ, ਵੀਡੀਓ ਪਾ ਕੇ ਇੱਕ ਹੋਰ ਕੁੜੀ ਨੂੰ ਧਮਕੀ ਦੇ ਦਿੱਤੀ ਹੈ। ਭਾਬੀ ਕਮਲ ਕੌਰ ਕਤਲ ਦੀ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਤਾਰ ਜਿਹੜੇ ਜੁੜ ਰਹੇ ਨੇ, ਜ਼ਿੰਮੇਵਾਰੀ ਉਸਨੇ ਲੈ ਲਈ ਹੈ। ਕਾਤਲ ਨੇ ਇੱਕ ਹੋਰ ਇਨਫਲੂਐਂਸਰ ਨੂੰ ਧਮਕੀ ਦੇ ਦਿੱਤੀ ਹੈ, ਜਿਸ ਦੀ ਤਸਵੀਰ ਟੀਵੀ ਸਕਰੀਨ ਦੇ ਉੱਤੇ ਚੱਲ ਰਹੀ ਹੈ। ਸ਼ਰੇਆਮ ਕਤਲ ਦੀਆਂ ਧਮਕੀਆਂ ਦੇ ਰਿਹਾ ਮਹਿਰੋਂ। ਮਹਿਰੋਂ ਦਾ ਅਗਲਾ ਟਾਰਗੇਟ Deepika Luthra ਹੈ। ਇਸਨੇ ਸਾਫ਼-ਸਾਫ਼ ਲਫ਼ਜ਼ਾਂ ਦੇ ਵਿੱਚ ਕਿਹਾ ਹੈ ਕਿ ਇਸ ਕੁੜੀ ਦੇ ਨਾਲ ਇਸ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਪਹਿਲਾਂ ਵੀ ਇੱਕ ਪੋਡਕਾਸਟ ਦੇਖਣ ਨੂੰ ਮਿਲਿਆ ਸੀ, ਜਿਸ ਦੇ ਵਿੱਚ ਕਾਫੀ ਜ਼ਿਆਦਾ ਕੁੜੀ ਨੇ ਇਲਜ਼ਾਮ ਲਗਾਏ ਕਿ ਮੈਨੂੰ ਜਲੀਲ ਕੀਤਾ ਗਿਆ, ਮੇਰੇ ਤੋਂ ਮਾਫੀ ਮੰਗਵਾਈ ਗਈ। ਇਹ ਕੁੜੀ ਸੋਸ਼ਲ ਮੀਡੀਆ ਤੇ ਵੀਡੀਓਜ਼ ਪਾਉਂਦੀ ਹੈ, ਪੈਸੇ ਆਉਂਦੇ ਨੇ ਇਹਨੂੰ ਤੇ, ਪਰ ਜਿਹੜੀ ਤਕਲੀਫ ਹੈ ਉਹ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਹੋਈ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਸੋਸ਼ਲ ਮੀਡੀਆ ਤੇ ਇੱਕ ਪੋਡਕਾਸਟ ਰਿਕਾਰਡ ਕੀਤਾ, ਉਸ ਦੇ ਵਿੱਚ ਇਸ ਕੁੜੀ ਨੂੰ ਮਾਫੀ ਮੰਗਦੇ ਹੋਏ ਵੀ ਸਾਫ਼-ਸਾਫ਼ ਅਸੀਂ ਸਾਰਿਆਂ ਨੇ ਦੇਖਿਆ, ਸ਼ਾਇਦ ਤੁਸੀਂ ਵੀ ਉਹ ਪੋਡਕਾਸਟ ਦੇਖਿਆ ਹੋਵੇ। ਅੰਮ੍ਰਿਤਸਰ ਦੀ ਰਹਿਣ ਵਾਲੀ ਹੈ Deepika Luthra. Deepika Luthra social media ਤੇ ਵੀਡੀਓਜ਼ ਬਣਾਉਂਦੀ ਹੈ। ਕਹਿ ਸਕਦੇ ਹਾਂ ਕਿਸੇ ਨੂੰ ਉਸ ਦੀ ਵੀਡੀਓਜ਼ ਦੇ ਨਾਲ ਆਪੱਤੀ ਹੋ ਸਕਦੀ ਹੈ, ਪਰ ਸੋਸ਼ਲ ਮੀਡੀਆ ਤੇ ਜੇਕਰ ਕੁਝ ਪਾਇਆ ਜਾ ਰਿਹਾ ਹੈ, ਤੁਸੀਂ ਉਸ ਨੂੰ ਰਿਪੋਰਟ ਕਰ ਸਕਦੇ ਹੋ, ਪੁਲਿਸ ਨੂੰ ਸ਼ਿਕਾਇਤ ਦੇ ਸਕਦੇ ਹੋ, ਤੁਸੀਂ ਉਸ ਨੂੰ ਰਿਪੋਰਟ ਕਰ ਸਕਦੇ ਹੋ ਤੇ ਤੁਹਾਡੀ ਟੀਵੀ, ਮਾਫ ਕਰਨਾ, ਤੁਹਾਡੇ ਮੋਬਾਈਲ ਦੀ ਸਕਰੀਨ ਦੇ ਉੱਤੇ ਉਹ ਚੀਜ਼ ਨਹੀਂ ਆਵੇਗੀ ਜੇ ਤੁਸੀਂ ਰਿਪੋਰਟ ਕਰੋਗੇ। ਪਰ ਕਿਸੇ ਦਾ ਕਤਲ ਕਰਨਾ, ਕਿਸੇ ਨੂੰ ਕਤਲ ਕਰਨ ਦੀ ਧਮਕੀ ਦੇਣਾ, ਇਹ ਤਾਂ ਕਿਤੋਂ ਦਾ ਇਨਸਾਫ ਨਹੀਂ ਹੋਇਆ। ਤਾਂ Deepika Luthra ਨੂੰ ਮਹਿਰੋਂ ਦੀ ਸਿੱਧੀ ਧਮਕੀ ਦੇ ਦਿੱਤੀ ਹੈ। ਉਹਨੇ ਕਿਹਾ ਕਿ ਇਕੱਲੀ ਬਠਿੰਡਾ ਦੇ ਵਿੱਚ ਪਾਰਕਿੰਗ ਨਹੀਂ ਹੈ, ਪਾਰਕਿੰਗਾਂ ਹੋਰ ਵੀ ਨੇ। ਇਹ ਮਹਿਰੋਂ ਦੀ ਗੱਲ ਹੈ, ਮਹਿਰੋਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ। ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਸ ਦੀ ਤਸਵੀਰ ਤੁਹਾਡੀ ਟੀਵੀ ਸਕਰੀਨ ਤੇ ਚਲਾ ਰਹੇ ਹਾਂ, ਇਹਨੇ ਕਿਹਾ ਕਿ ਜ਼ਰੂਰੀ ਨਹੀਂ ਹਰ ਵਾਰੀ ਡੈੱਡ ਬੋਡੀ ਵੀ ਮਿਲੇ। ਤਾਂ ਜਿਹੜੀ ਕਮਲ ਕੌਰ ਭਾਬੀ ਹੈ, ਉਸ ਦੀ ਡੈੱਡ ਬੋਡੀ ਹਸਪਤਾਲ ਦੀ ਪਾਰਕਿੰਗ ਦੇ ਵਿੱਚੋਂ ਮਿਲੀ, ਪਰ ਇਸ ਨੇ ਇਹ ਕਹਿ ਦਿੱਤਾ ਕਿ ਜ਼ਰੂਰੀ ਨਹੀਂ ਕਿ ਡੈੱਡ ਬੋਡੀ ਮਿਲੇ, ਸਦਾ ਨਿੱਜੀ ਵੈਰ ਨਹੀਂ ਪਰ ਲੱਚਰਤਾ ਹੱਕ ਦੇ ਵਿੱਚ ਨਹੀਂ ਅਸੀਂ। ਉਹਨਾਂ ਨੇ ਕਿਹਾ ਕਿ ਸਾਡਾ ਨਿੱਜੀ ਵੈਰ ਬਿਲਕੁਲ ਨਹੀਂ ਹੈ, ਅਸੀਂ ਲੱਚਰਤਾ ਦੇ ਹੱਕ ਦੇ ਵਿੱਚ ਨਹੀਂ ਆ। ਇਹ ਅੰਮ੍ਰਿਤਪਾਲ ਮਹਿਰੋਂ ਦਾ ਕਹਿਣਾ ਹੈ। ਇੱਕ ਵਾਰ ਪਿਆਰ ਦੇ ਨਾਲ ਸਮਝਾਵਾਂਗਾ, ਬਾਅਦ ਦੇ ਵਿੱਚ ਪਟਾਕੇ ਪੈਣਗੇ। ਜਿਹੜੇ ਕਹਿੰਦੇ ਸੀ ਅਸੀਂ ਤਾਂ ਲੱਚਰ ਵੀਡੀਓ ਬਣਾਵਾਂਗੇ, ਉਹ ਹੁਣ ਬਣਾ ਕੇ ਦੇਖਣ। ਅਸੀਂ ਵੀ ਕਹਿ ਰਹੇ ਹਾਂ ਕਿ ਸਾਥੋਂ ਤਾਂ ਕਤਲ ਹੋ ਜਾਂਦਾ। ਤਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਕਿਸ ਦੀ ਸ਼ਹਿ ਤੇ ਏਡੀ ਗੱਲ ਕਹਿ ਰਿਹਾ ਹੈ, ਕਿਸ ਦੀ ਸ਼ਹਿ ਤੇ ਇਹਨਾਂ ਕੁੜੀਆਂ ਨੂੰ ਧਮਕੀਆਂ ਦੇ ਰਿਹਾ ਹੈ? Deepika Luthra, ਜਿਸ ਨੂੰ ਸਿੱਧੀ ਸਿੱਧੀ ਧਮਕੀ ਦਿੱਤੀ ਗਈ ਹੈ, ਇਹ ਵੀ ਉਸੇ ਕਮਲ ਕੌਰ ਭਾਬੀ ਦੇ ਵਾਂਗ ਸੋਸ਼ਲ ਮੀਡੀਆ ਤੇ ਵੀਡੀਓਜ਼ ਬਣਾਉਂਦੀ ਹੈ, ਆਪਣਾ ਘਰ ਚਲਾਉਂਦੀ ਹੈ। ਤੇ ਅੰਮ੍ਰਿਤਪਾਲ ਮਹਿਰੋਂ ਨੇ ਪਹਿਲਾਂ ਕਮਲ ਕੌਰ ਭਾਬੀ ਦਾ ਕਤਲ ਕੀਤਾ ਤੇ ਹੁਣ Deepika Luthra ਨੂੰ ਧਮਕੀ ਦੇ ਰਿਹਾ। ਸਾਡੇ ਪੱਤਰਕਾਰ ਸਾਥੀ ਨੇ Deepika Luthra ਦੇ ਨਾਲ ਧਮਕੀਆਂ ਤੋਂ ਬਾਅਦ ਗੱਲਬਾਤ ਕੀਤੀ ਹੈ, ਆਓ ਸੁਣਦੇ ਹਾਂ।
Social media influencer Deepika Luthra ਨੂੰ ਅੰਮ੍ਰਿਤਪਾਲ ਮਹਿਰੋਂ ਵੱਲੋਂ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਧਮਕੀ ਦਿੱਤੀ ਗਈ ਹੈ। ਤਾਂ ਸਾਡੇ ਨਾਲ Deepika Luthra ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਮ, ਕਿਸ ਤਰੀਕੇ ਨਾਲ ਪਤਾ ਲੱਗਾ ਕਿ ਜਿਹੜੀ ਧਮਕੀ ਮਿਲੀ ਹੈ, ਇੱਕ ਵੀਡੀਓ ਜਿਹੜੀ ਸਾਹਮਣੇ ਆਈ?
ਉਹ ਮੈਨੂੰ ਟੈਗ ਕੀਤੀ ਗਈ ਸੀ, ਇਹਨਾਂ ਨੇ ਵੀਡੀਓ ਮੈਨੂੰ ਟੈਗ ਕਰਕੇ ਪਾਈ ਹੈ ਕਿ ਇਹਨਾਂ ਨੇ ਮੈਨੂੰ ਕੀ ਕਿਹਾ ਕਿ ਹੁਣ ਜਿੱਥੇ ਜਿੱਦਾਂ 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 ਜਿਨ੍ਹਾਂ ਦਾ ਕਤਲ ਹੋਇਆ, ਮੈਨੂੰ ਇਹ ਨਹੀਂ ਪਤਾ।
ਕਮਲ ਕੌਰ।
ਹਾਂਜੀ, ਮੈਨੂੰ ਉਹਨਾਂ ਦਾ ਵੀਡੀਓ ਮੈਂ ਵੇਖੀ ਸੀਗੀ ਕਿ ਉਹਨਾਂ ਨੇ ਕਤਲ ਹੋਇਆ। ਬਾਅਦ 'ਚ ਮੈਨੂੰ ਪਤਾ ਲੱਗਾ ਕਿ ਸਰ ਨੇ ਜਿਹੜੇ ਹੈਗੇ ਉਹਨਾਂ ਨੇ ਕਿਹਾ ਕਿ ਮੈਂ ਕੀਤਾ। ਬਾਕੀ ਮੈਂ ਆ ਚਾਹੁੰਦੀ ਆ ਕਿ ਇਹਨਾਂ ਨੇ ਦੁਬਾਰਾ ਫਿਰ ਮੈਨੂੰ ਕਿਉਂ ਟਾਰਗੇਟ ਕੀਤਾ ਹੈ ਕਿ ਤੁਹਾਡੀ ਲਾਸ਼ ਵੀ ਨਹੀਂ ਲੱਭਣੀ, ਤੁਹਾਡਾ ਮਤਲਬ ਕਿ ਹਰ ਹਰ ਜਗ੍ਹਾ ਤੇ ਇਹ ਨਾ ਸੋਚਣਾ ਕਿ ਪਾਰਕਿੰਗ ਇੱਕੋ ਜਗ੍ਹਾ ਹੈਗੀ ਆ, ਹਰ ਜਗ੍ਹਾ ਪਾਰਕਿੰਗ ਹੈਗੀ ਆ। ਪਰ ਇਹ ਚੀਜ਼ ਇਹਨਾਂ ਨੂੰ ਨਹੀਂ ਕਹਿਣੀ ਚਾਹੀਦੀ, ਕਿਉਂਕਿ ਮੈਂ ਜੋ ਇਹਨਾਂ ਨੇ ਕਿਹਾ ਆਪਾਂ ਉਹ ਮੰਨਿਆ, ਆਪਾਂ ਉਹ ਵੀਡੀਓ ਨਹੀਂ ਪੋਸਟ ਕੀਤੀ, ਪਰ ਫਿਰ ਦੁਬਾਰਾ ਸਾਨੂੰ ਟਾਰਗੇਟ ਕਰਦੇ ਪਏ, ਨਹੀਂ ਚੰਗਾ ਲੱਗਦਾ।
ਪਹਿਲਾਂ ਜਦੋਂ ਵਿਵਾਦ ਹੋਇਆ ਸੀ, ਕੀ ਗੱਲਬਾਤ ਹੋਈ ਸੀ, ਉਸ ਦੇ ਬਾਰੇ ਥੋੜਾ ਦੱਸੋ।
ਇਹਨਾਂ ਨੇ ਸਾਨੂੰ ਧੋਖੇ ਨਾਲ ਬੁਲਾਇਆ ਸੀ ਪ੍ਰਮੋਸ਼ਨ।
ਕਿੱਥੇ ਬੁਲਾਇਆ ਸੀ?
ਇਹਨਾਂ ਨੇ ਮੈਨੂੰ ਮੋਗੇ ਦਾ ਕਿਹਾ ਸੀਗਾ ਤੇ ਆਪਾਂ ਉੱਥੇ ਜਾਣਾ ਸੀ। ਇਹਨਾਂ ਨੇ ਗੱਲਬਾਤ ਕਰ ਲਈ, ਮੈਂ ਆਈਡੀ ਵਗੈਰਾ ਭੇਜ ਦਿੱਤੀ ਆਪਣੀ ਤੇ ਇਹਨਾਂ ਨੇ ਉਸੇ ਦਿਨ ਹੀ ਮੈਨੂੰ 2000 ਰੁਪਏ ਮੇਰੇ ਅਕਾਊਂਟ 'ਚ ਪਾ ਦਿੱਤਾ। ਤੇ ਆਪਾਂ ਅਗਲੇ ਦਿਨ ਜੋ ਇਹਨਾਂ ਨੇ ਸਵੇਰੇ ਸਵੇਰੇ ਤੜਕੇ ਤੜਕੇ ਫੋਨ ਆ ਗਿਆ ਕਿ ਤੁਸੀਂ ਮੋਗੇ ਰਹਿਣ ਦਿਓ, ਤੁਹਾਡੇ ਆਪਾਂ ਅੰਮ੍ਰਿਤਸਰ ਆ ਗਏ ਹਾਂ, ਤੁਸੀਂ ਤਰਨਤਾਰਨ ਆ ਜਾਓ, ਚੀਤੇ ਕਲਾਂ ਪਿੰਡ, ਤੇ ਉੱਥੇ ਕਿਸੇ ਦਾ ਘਰ ਹੈਗਾ, ਆਪਾਂ ਫੋਨ ਸੇਲ ਕਰਨ ਵਾਸਤੇ ਆਏ ਹਾਂ। ਤੇ ਮੈਂ ਕਿਹਾ ਉੱਥੇ ਵੀਡੀਓ ਹੋ ਜਾਏਗੀ? ਕਹਿੰਦੇ ਹਾਂਜੀ ਹਾਂਜੀ, ਬੜੇ ਵਧੀਆ ਤਰੀਕੇ ਨਾਲ ਵੀਡੀਓ ਹੋ ਜਾਏਗੀ, ਰੂਮ ਮਿਲ ਜਾਏਗਾ ਇੱਕ। ਤੇ ਆਪਾਂ ਚਲੇ ਗਏ, ਸਾਨੂੰ ਵਿਸ਼ਵਾਸ ਹੋ ਗਿਆ, ਇਹਨਾਂ ਨੇ 2000 ਰੁਪਇਆ ਪਾਤਾ ਕਿ ਪੱਕਾ ਹੀ ਹੈ, ਪ੍ਰਮੋਸ਼ਨ ਕਰਾਣੀ ਹੈ ਉਹਨਾਂ ਨੇ। ਤੇ ਆਪਾਂ ਚਲੇ ਗਏ, ਇਹਨਾਂ ਨੇ ਸਾਨੂੰ ਉੱਥੇ ਡੱਕ ਲਿਆ। ਉੱਥੇ ਆ ਗਏ ਕਿੰਨੇ ਸਾਰੇ 7 ਤੋਂ 8 ਤੋਂ ਜਾਣੇ ਮਤਲਬ ਆ ਗਏ, ਨਿਹੰਗ ਜੀ ਆ ਗਏ ਸਾਰੇ ਜਾਣੇ। ਤੇ ਆਪਾਂ ਉਹ ਚੀਜ਼ ਇਹਨਾਂ ਨੇ ਸਾਨੂੰ ਗੱਡੀ ਚੋਂ ਪਿਆਰ ਨਾਲ ਵੀ ਕੱਢ ਸਕਦੇ ਸੀ, ਇਹਨਾਂ ਨੇ ਉਹ ਚੀਜ਼ ਰਿਕਾਰਡ ਨਹੀਂ ਕੀਤੀ। ਇਹਨਾਂ ਨੇ ਬੜੇ ਮਤਲਬ ਕੱਢਿਆ, ਰੂਡ ਬਿਹੇਵ ਨਾਲ ਇਹਨਾਂ ਨੇ ਸਾਨੂੰ ਕੱਢਿਆ ਤੇ ਕਹਿੰਦੇ ਕਿ ਤੁਸੀਂ ਵੀਡੀਓ ਪਾਉਂਦੇ, ਏਦਾਂ ਕਰਦੇ, ਆਪਣਾ ਫੋਨ ਫੜਾਓ।
ਰੂਡ ਵੇਵ ਨਾਲ।
ਇਹਨਾਂ ਨੇ ਪਹਿਲਾਂ ਆਪਣਾ ਫੋਨ, ਮੇਰਾ ਫੋਨ ਫੜਿਆ ਤੇ ਸਾਰੀ ਆਪਣੀ ਚੈਟਿੰਗ ਡਿਲੀਟ ਕੀਤੀ, ਸਾਰਾ ਨੰਬਰ ਵਗੈਰਾ ਡਿਲੀਟ ਕੀਤਾ ਕਿ ਤਾਂ ਕਿ ਮੈਂ ਅੱਗੇ ਦੇ ਨਾ ਪਾਵਾਂ। ਇਹਨਾਂ ਨੇ ਪਿੱਛੇ ਕਿਰਪਾਨ ਰੱਖ ਕੇ ਮੇਰੇ ਤੋਂ ਸੋਰੀ ਵੀ ਮੰਗਾਈ। ਇਹਨਾਂ ਨੇ ਮੇਰੀਆਂ ਵੀਡੀਓ ਵੀ ਡਿਲੀਟ ਕੀਤੀਆਂ, ਅਕਾਊਂਟ ਵੀ ਡਿਲੀਟ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੈਂ ਕਿਹਾ ਕਿ ਡਿਲੀਟ ਨਹੀਂ ਕਰਨਾ ਚਾਹੁੰਦੀ ਕਿਉਂਕਿ ਉਹ ਮੈਂ ਪੋਸਟ ਕੀਤੀਆਂ ਹੋਈਆਂ ਲੋਕਾਂ ਕੋਲ ਪੈਸੇ ਲੈ ਕੇ, ਤੇ ਉਹ ਵੀਡੀਓ ਚੱਲਣ ਦਿਓ। ਕਹਿੰਦੇ ਜੇ ਤੁਸੀਂ ਉਹ ਮੈਨੂੰ ਨੰਬਰ ਦੇ ਦੇਣਾ ਤੁਸੀਂ ਕਿ ਜੇ ਤੁਹਾਨੂੰ ਕੋਈ ਕੁਛ ਕਹੂਗਾ ਤਾਂ ਉਹ ਜੇ ਤੁਹਾਨੂੰ ਕਹੇਗਾ ਨਾ ਤੁਸੀਂ ਵੀਡੀਓ ਤੇ ਡਿਲੀਟ ਕੀਤੀ, ਤੁਸੀਂ ਮੇਰਾ ਨੰਬਰ ਦੇ ਦੇਣਾ ਤੇ ਐਦਾਂ ਹੀ ਜੇ ਮੈਂ ਫਿਰ ਡਿਲੀਟ ਕਰ ਦਿੱਤੀਆਂ ਸਾਰੀਆਂ ਵੀਡੀਓ, ਪਰ ਫਿਰ ਮਾਫੀ ਮੰਗ ਲਈ। ਫਿਰ ਇਹਨਾਂ ਨੇ ਮੈਨੂੰ ਪੁਲਿਸ ਸਟੇਸ਼ਨ ਲੈ ਗਏ, ਫਿਰ ਉੱਥੇ ਪੁਲਿਸ ਸਟੇਸ਼ਨ ਮੇਰੀ ਕੰਪਲੇਂਟ ਕਰ ਦਿੱਤੀ। ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਇਹਨਾਂ ਨੇ ਹਰ ਜਗ੍ਹਾ ਤੇ ਮੇਰੇ ਕੋਲ ਮਾਫੀਆਂ ਮੰਗਾਈਆਂ।
ਉਸ ਤੋਂ ਬਾਅਦ ਕੋਈ ਉਹ ਜਿਹੜਾ ਵਾ ਡੀਐਸਪੀ ਵਗੈਰਾ ਵੀ ਬੈਠੇ ਸੀ ਜਦੋਂ?
ਹਾਂਜੀ, ਉਹ ਆਪਾਂ ਉਹਨਾਂ ਤੋਂ ਸੋਰੀ ਮੰਗੀ ਸੀ। ਇਹਨਾਂ ਨੇ ਮਤਲਬ ਉਹ ਚੀਜ਼ ਤੋਂ ਬਾਅਦ ਗੈਪ ਪੈ ਗਿਆ ਸੀ। ਇਹਨਾਂ ਨੇ ਬਾਅਦ ਚ ਕੰਪਲੇਂਟ ਕੀਤੀ ਸੀ, ਉਸੇ ਦਿਨ ਨਹੀਂ ਕੀਤੀ ਸੀ। ਮੈਂ ਇਹ ਚੀਜ਼ ਜਦੋਂ ਹੋਈ ਨਾ, ਧੋਖੇ ਦੇ ਨਾਲ ਸਾਨੂੰ ਬੁਲਾਇਆ, ਆਪਾਂ ਪੁਲਿਸ ਕੋਲ ਗਏ ਸੀਗੇ, ਕਿਸੇ ਨੇ ਸਾਡੀ ਸੁਣੀ ਨਹੀਂ ਕਿ ਆਪਾਂ ਹਰ ਜਗ੍ਹਾ ਤੇ ਗਏ, ਕਚਹਿਰੀ ਗਏ, ਹਰ ਜਗ੍ਹਾ ਤੇ ਗਏ ਕਿ ਇਹਨਾਂ ਨੇ ਸਾਡੇ ਨਾਲ ਇੱਦਾਂ ਕੀਤਾ ਤੇ ਆਪਾਂ ਉਹ ਚੀਜ਼ ਨੂੰ ਮਾਫੀ ਮੰਗੀ ਕਿ ਮੇਰੇ ਨਾਲ ਇੱਦਾਂ ਇਹਨਾਂ ਨੇ ਜੇ ਅੱਜ ਇੱਦਾਂ ਕੀਤਾ, ਕੱਲ੍ਹ ਨੂੰ ਫਿਰ ਕਿਤੇ ਵੀ ਮੈਨੂੰ ਇਕੱਲੀ ਨੂੰ ਲੈ ਕੇ ਜਾ ਸਕਦੇ ਨੇ। ਤੇ ਬਸ ਇਹ ਚੀਜ਼ ਦੀ ਸਿਕਿਉਰਿਟੀ ਰੱਖਣ ਵਾਸਤੇ ਮੈਂ ਗਈ ਸੀਗੀ ਤੇ ਕਿਸੇ ਨੇ ਸਾਡੀ ਮੰਨੀ ਨਹੀਂ। ਫਿਰ ਇਹਨਾਂ ਨੇ ਆਪ ਕੰਪਲੇਂਟ ਕੀਤੀ ਕਿ ਇਹ ਵੀਡੀਓ ਇੱਦਾਂ ਪਾਉਂਦੀ ਹੈ, ਪਰ ਕੰਪਲੇਂਟ ਨਹੀਂ ਕੀਤੀ ਸੀ। ਉਹ ਕੋਈ ਹੈਗੇ ਸੀ ਇਹਨਾਂ ਦੇ ਨੋਨ ਦੇ ਵਿੱਚ ਹੀ ਹੈਗੇ ਸੀ, ਮਤਲਬ ਕਿ ਪੁਲਿਸ ਵਾਲੇ ਹੈਗੇ ਸੀ, ਇਹਨਾਂ ਦੇ ਦੋਸਤ ਹੈਗੇ ਸੀ। ਤੇ ਆਪਾਂ ਉਹਨਾਂ ਤੋਂ ਵੀ ਜਾ ਕੇ ਇਹਨਾਂ ਕੋਲ ਸੋਰੀ ਮੰਗੀ। ਫਿਰ ਆਪਾਂ ਕੰਪਲੇਂਟ ਕੀਤੀ, ਫਰੀਦਕੋਟ ਦੇ ਵਿੱਚ ਹੀ ਕੰਪਲੇਂਟ ਕੀਤੀ ਕਿ ਤੁਸੀਂ ਐਦਾਂ ਕਿਉਂ ਕਰਦੇ ਪਏ ਹੋ ਸਾਡੇ ਨਾਲ, ਕਿ ਇਹਨਾਂ ਨੇ ਸਾਡੇ ਨਾਲ ਐਦਾਂ ਕਿਉਂ ਕੀਤਾ। ਫਿਰ ਉਹਨਾਂ ਨੇ ਸਮਝਾਇਆ, ਸਰ ਨੇ ਕਹਿੰਦੇ ਕੋਈ ਨਹੀਂ, ਆਪਾਂ ਗੱਲ ਕਰ ਲੈਂਦੇ ਹਾਂ। ਫਿਰ 4 ਤੋਂ 5 ਡੀਐਸਪੀ ਸਰ ਬੈਠੇ ਸੀ, ਉਹਨਾਂ ਨੇ ਸਮਝਾਇਆ ਕਿ ਕੋਈ ਗੱਲ ਨਹੀਂ, ਤੁਸੀਂ ਆਪਸ 'ਚ ਸਾਰਾ ਸੋਲਵ ਕਰ ਲਓ ਤੇ ਤੁਸੀਂ ਬੇਟਾ ਇੱਦਾਂ ਦੀ ਵੀਡੀਓ ਨਾ ਪਾਇਆ ਕਰੋ। ਮੈਂ ਉਸੇ ਵੇਲੇ ਸਮਝ ਗਈ ਸੀ, ਮੈਂ ਲਿਖ ਕੇ ਵੀ ਦੇ ਦਿੱਤਾ ਕਿ ਮੈਂ ਉਹੋ ਜਿਹੀ ਵੀਡੀਓ ਨਹੀਂ ਪਾਵਾਂਗੀ ਤੇ ਨਾ ਹੀ ਮੈਂ ਪਾਈਆਂ ਹੋਈਆਂ। ਤੇ ਇਹਨਾਂ ਨੇ ਫੇਰ ਦੁਬਾਰਾ ਮੈਨੂੰ ਟਾਰਗੇਟ ਕੀਤਾ। ਮੈਂ ਹੁਣ ਆਪਣਾ ਕੰਟੈਂਟ ਵੀ ਸਾਰਾ ਚੇਂਜ ਕਰ ਲਿੱਤਾ ਹੋਇਆ, ਮੈਂ ਕੋਈ ਉਹੋ ਜਿਹੀ ਵੀਡੀਓ ਨਹੀਂ ਪੋਸਟ ਕਰ ਰਹੀ।
ਮਤਲਬ ਪਹਿਲੀ ਜਿਹੜੀ ਡਬਲ ਮੀਨਿੰਗ ਵੀਡੀਓ ਦਾ ਜਿਹੜਾ ਵਿਵਾਦ ਹੁੰਦਾ, ਉਹ ਸਾਰੀ ਵੀਡੀਓ ਤੁਸੀਂ ਡਿਲੀਟ ਕਰ ਦਿੱਤੀ?
ਮੈਂ ਸਾਰੀਆਂ ਵੀਡੀਓ ਡਿਲੀਟ ਕਰ ਦਿੱਤੀਆਂ ਹੈ, ਸਭ ਕੰਟੈਂਟ ਚੇਂਜ ਕਰ ਲਿੱਤਾ ਹੋਇਆ। ਤੇ ਪਰ ਇਹ ਫੇਰ ਦੁਬਾਰਾ ਸਾਨੂੰ ਕਹਿ ਰਹੇ ਨੇ ਤੇ ਇਹਦੇ 'ਚ ਮੇਰਾ ਕੋਈ ਕਸੂਰ ਨਹੀਂ ਹੈਗਾ। ਜੇ ਦੁਬਾਰਾ ਲੋਕੀ ਉਹ ਵੀਡੀਓ ਨੂੰ ਪੋਸਟ ਕਰ, ਮੇਰੇ ਅਕਾਊਂਟ ਤੇ ਉਹ ਵੀਡੀਓ ਨਹੀਂ ਲੱਭੇਗੀ ਤੁਹਾਨੂੰ, ਮੇਰੇ ਅਕਾਊਂਟ ਤੇ ਉਹ ਵੀਡੀਓ ਹੈ ਹੀ ਨਹੀਂ ਹੈ।
ਹੁਣ ਕਿਸੇ ਤਰ੍ਹਾਂ ਦਾ ਵੀ ਕੋਈ ਗਲਤ ਕੰਟੈਂਟ ਨਹੀਂ ਪਾਇਆ ਗਿਆ, ਪਰ ਫਿਰ ਵੀ ਉਸ ਨੂੰ ਟਾਰਗੇਟ ਜਿਹੜਾ ਵਾ ਉਹ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵਿੱਚ ਜ਼ਰੂਰ ਸਹਿਮ ਦਾ ਮਾਹੌਲ ਹੈ, ਉਹਨਾਂ ਦੇ ਪਰਿਵਾਰ ਦੇ ਵਿੱਚ ਸਹਿਮ ਦਾ ਮਾਹੌਲ ਹੈ, ਜਿਸ ਨੂੰ ਲੈ ਕੇ ਜਲਦ ਉਹ ਪੁਲਿਸ ਨੂੰ ਵੀ ਇਸ ਮਾਮਲੇ ਸੰਬੰਧੀ ਕੰਪਲੇਂਟ ਕਰਨਗੇ ਤੇ ਖਾਸ ਤੌਰ ਤੇ ਉਹਨਾਂ ਨੇ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ ਤਾਂ ਜੋ ਉਹਨਾਂ ਦੀ ਜਾਨ ਨੂੰ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਾ ਹੋ ਸਕੇ। ਕੈਮਰਾਮੈਨ ਵਿਸ਼ਾਲ ਸ਼ਰਮਾ ਦੇ ਨਾਲ ਪੰਕਜ ਮੱਲੀ, News State Punjab Haryana Himachal, Amritsar.
ਜੇ ਅੰਮ੍ਰਿਤਪਾਲ ਵਰਗੀ ਸੋਚ ਦੇ ਲੋਕ ਚਾਹੁੰਦੇ ਨੇ ਕਿ ਇਸ ਦੇਸ਼ ਦੇ ਵਿੱਚ ਐਸਾ ਕੰਟੈਂਟ ਨਾ ਬਣਾਇਆ ਜਾਵੇ, ਨਾ ਅਪਲੋਡ ਕੀਤਾ ਜਾਵੇ, ਤਾਂ ਪਹਿਲਾਂ ਸਭ ਦੇ ਵਿੱਚ ਤੁਹਾਨੂੰ ਕਹਿ ਰਹੇ ਹਾਂ ਕਿ ਦੇਸ਼ ਦੇ ਅੰਦਰ ਸਭ ਤੋਂ ਪਹਿਲਾਂ ਜਿਹੜੀ ਪੌਨ ਬਣਦੀ ਹੈ ਉਸ ਤੇ ਬੈਨ ਲੱਗਣਾ ਚਾਹੀਦਾ ਹੈ, ਉਹ ਬਣਨੀਆਂ ਬੰਦ ਹੋਣੀਆਂ ਚਾਹੀਦੀਆਂ ਨੇ।